ਆਪਣੇ ਬੱਚਿਆਂ ਬੁੱਚਿਆਂ ਦਾ ਖਿਆਲ ਰੱਖਿਓ।
ਆਹ ਖਿਆਲ ਹੀ ਬਹੁਤ ਜ਼ਿਆਦਾ ਤੇ ਨਹੀਂ ਕੋਈ
ਕੁਦਰਤ ਦੀ ਕਰੋਪੀ ਆਈ ਆ ਬੜੀ ਵੱਡੀ, ਕੀ ਕਰ ਸਕਦੇ ਆਪਾਂ, ਬਹੁਤ ਜ਼ਿਆਦਾ।
ਇਹ ਕਿਸੇ ਦੇ ਵਾਸਤੇ ਰੋਣੀ।
ਅਸੀਂ ਰਾਤੀ ਸਾਰੀ ਰਾਤ ਬੰਨਾਂ ਤੇ ਹੀ,
ਹਾਂ,
ਹਾਂਜੀ ਹਾਂਜੀ ਹਾਂਜੀ, ਵੇਖਿਆ ਜੀ।
ਪਰ ਕੀ ਕਰੀਏ, ਉਦੋਂ ਉਦੋਂ ਟੁੱਟ ਗਿਆ ਮਾਂ ਹੀ ਆ ਗਿਆ, ਕਿਸੇ ਦੇ ਵੱਸ ਦੀ ਗੱਲ ਨਹੀਂ।
ਨਹੀਂ ਕਿਸੇ ਦੇ ਵੱਸ ਦੀ ਗੱਲ ਨਹੀਂ, ਖਰਾਬ ਹੋ ਗਿਆ ਕੰਮ।
ਹਾਂ
ਇਹ ਜਿਹੜਾ ਪਾਣੀ ਪਿਆ ਘੋਨਿਆਂ ਵਾਲਾ, ਸਾਨੂੰ ਉਹ ਨਹੀਂ ਮਾਰਦਾ ਸਰ।
ਹਾਂ ਹਾਂ ਹਾਂ
ਇਹ ਪਾਣੀ ਆਇਆ ਨਾ ਹੁਣ
ਇਹ ਸਾਰਾ ਪਾਣੀ ਇਹਨਾਂ
ਹੂੰ
ਇਹਦੇ ਸਵੇਰ ਦਾ ਟੋਇਆ ਪਾਣੀ ਆਣੀ ਫੜਦਾ ਸੀ, ਉਹ ਉਸ ਪਾਣੀ ਨੂੰ ਫਿਰ ਧੱਕਿਆ ਸੀ।
ਇਹ ਬਸ ਘੰਟੇ ਦੋ ਘੰਟੇ ਦੀ ਗੱਲ ਆ, ਸਾਰਾ ਪਿੰਡ ਨੂੰ ਡੋਬ ਦੇਣਾ ਸਾਡਾ ਸਾਰਾ ਫਸਲਾਂ ਵੀ ਚਲੋ ਹੁਣ ਦੇ ਨੁਕਸਾਨ, ਚਲੋ ਬਾਕੀ ਉਹ ਭਰ
ਆਹ ਪੰਦਰਾਂ ਮਿੰਟਾਂ ਦੀ ਗੱਲ ਆ ਸਰ, ਇੱਥੇ ਬੰਨ ਬੁੰਨ ਜਾ ਕੇ ਬੰਨਣ ਡਏ ਹਾਂ ਤੋੜੇ ਦਾ ਮੀਂਹ ਰੁਕਿਆ
ਅਸੀਂ ਲਾ ਤੋੜੇ ਲਾ ਕੇ ਆ, ਮੈਂ ਤੋੜੇ ਫੜੇ ਨੇ ਸਾਡੇ ਕੋਲ ਹੀ ਇਹਦੇ ਸਰਪੰਚ ਨੇ ਪੁਰਾਣਾ ਹੈ
ਹੂੰ
ਹਾਂ ਜੀ।
ਤੇ ਅਸੀਂ ਤੋੜੇ ਤਾੜੇ ਫੜ ਕੇ ਸਾਰੇ ਬੰਨਣ ਡੇ ਹੁਣ ਜੇ ਗਏ ਆ, ਹੈਗਾ ਜ਼ਿਆਦਾ ਜਬਰੀ ਹੋ ਗਿਆ ਤੇ ਕੀ ਕਰਨਾ।
ਨਹੀਂ ਤੇ ਨਹੀਂ ਉਹ
ਹਾਂ ਹਾਂ
ਵਾਸੇ ਚ ਲੋਕ ਨਹੀਂ ਨੱਠਾ ਹੀ ਜਾਂਦਾ।
ਬਸ ਚਲੋ ਮਹਾਰਾਜ ਨੂੰ ਮਨਜ਼ੂਰ ਹੈ।
ਕੋਈ ਗੱਲ ਨੀ, ਖਿਆਲ ਰੱਖਣਾ ਹੁਣ ਬੱਚਿਆਂ ਦਾ, ਆਪਣੇ ਪਰਿਵਾਰਾਂ ਦਾ ਖਿਆਲ ਰੱਖੋ ਬਸ, ਠੀਕ ਹੈ ਨਾ?
ਠੀਕ ਆ ਜੀ। ਚਲੋ ਜੇ ਆਪਾਂ ਹੋਰ ਵੀ ਕੋਈ ਤਾਂ ਅਸੀਂ
ਨਾ ਨਾ, ਜੇ ਕੋਈ ਜ਼ਰੂਰਤ ਪਈ ਤਾਂ ਤੁਸੀਂ ਕਾਲ ਕਰਿਓ, ਕੋਈ ਨਹੀਂ। ਹਾਂ, ਗੱਗੋਮਾਹਲ ਉੱਥੇ ਬਾਬਾ ਜੀਵਨ ਸਿੰਘ ਦੇ ਗੁਰਦੁਆਰੇ 'ਚ ਕੰਟਰੋਲ ਰੂਮ ਬਣਾਇਆ, ਉੱਥੇ ਸਾਰੇ ਅਫਸਰ ਉੱਥੇ ਆ।
ਅੱਛਾ ਜੀ।
ਹਾਂ, ਨਹੀਂ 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 ਨਹੀਂ, ਕਿਸੇ ਦੇ ਵਾਸਤੇ ਗੱਲ ਨਹੀਂ।
ਆ ਨਾ ਨਹੀਂ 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 ਹੋ
ਉਹਦੇ ਤਾਂ ਕਦੀ ਕੁਛ ਹੋਇਆ
ਇਹ ਤਾਂ ਫਿਰ ਅਠਾਸੀ ਤੋਂ ਹੋਇਆ ਜੀ, ਇਹ ਅਠਾਸੀ ਤੋਂ ਹੋਇਆ, ਅਠਾਸੀ ਤੋਂ ਬਾਅਦ ਹੀ ਹੁਣ ਆਇਆ ਦੁਬਾਰਾ।
ਹਾਂ, ਉਹ ਅਠਾਸੀ 'ਚ ਹੋਇਆ ਸੀ, ਆਹ ਹੁਣ ਆਇਆ ਨਾ ਅਠਾਸੀ ਤੋਂ ਬਾਅਦ।
ਹਾਂਜੀ। ਯਾਰ ਇਹ ਪਾਣੀ ਵਾਲੀ ਤੋਂ ਥੋੜੀ ਜਿਹੀ ਆ ਭੁੱਖੀ ਭੁੱਖੀ ਉੱਚੀ ਕਰਾਉਣੀ ਪੈਣੀ ਇੱਕ ਵਾਰੀ ਜੇ ਮਤਲਬ ਥੋੜਾ
ਆਹ ਤੇ ਵੇਖਾਂ ਹੀ ਵੇਖਾਂ ਵੀ ਲੱਗਣੀ।
ਨਹੀਂ ਨਹੀਂ, ਇਹ ਤਾਂ ਜਦੋਂ ਨਵੀਂ ਬਣੂਗੀ ਉਦੋਂ ਉੱਚੀ ਕਰਾਵਾਂਗੇ।
ਜਿਹਾ ਆ ਨਵੇਂ ਹਾਂਜੀ ਥੋੜਾ ਜਿਹਾ ਇਹਦੇ ਕਰਕੇ ਆ ਵੇਖੋ ਬਹੁਤ ਸਾਡੇ ਪਿੰਡ ਦਾ
ਉੱਥੇ
ਇੱਥੋਂ ਬੜਾ ਤਗੜਾ ਪਾੜ ਪੈ ਗਿਆ ਜੀ ਆ ਸਾਹਮਣੇ।
ਅੱਛਾ,
ਹਾਂਜੀ, ਆਹ ਤੇ ਪੂਰੀ ਰੁੜ ਗਈ ਇਹਦੇ ਤਾਂ।
ਉੱਥੋਂ ਤਾਂ ਪੂਰਾ ਇਹ ਤੇ ਥਾਂ ਦਿਖਾ ਉੱਥੋਂ ਪੂਰਾ ਦਸ ਪੰਦਰਾਂ ਫੁੱਟ ਪਾੜ ਪੈ ਗਿਆ।
ਉਥੋਂ ਪਾੜ ਪਿਆ ਬਹੁਤਾ।
ਥੱਲੇ ਇੱਥੋਂ ਆਉਂ ਆ
ਆ- ਅਗਲੇ ਪਾਸੇ ਪਾਣੀ ਉਹੀ ਆਉਂਦਾ ਹੈ।
ਐਸੇ ਝੂਠੀ
ਪਾਣੀ ਇਹੋ ਉਹੀ ਉਹੀ ਪਾਣੀ ਦਾ ਉਹ ਅੱਗੇ ਜਾ ਕੇ
ਹਾਂ, ਅੱਗੇ ਜਾ ਕੇ ਉਹ ਦਰਿਆ ਦਾ ਪਾਣੀ ਆ ਗਿਆ ਇੱਥੋਂ ਤੱਕ ਘਬਰਾਵਾਂ ਤੱਕ।
ਹਾਂਜੀ ਦਰਿਆ ਦਾ ਪਿੰਡ ਹੋ ਪਿੰਡ
ਦਰਿਆ ਦੇ ਵਿੱਚ ਆਈ ਉਧਰੋਂ ਨਹਿਰ ਦਾ ਹੀ ਆਈ ਜਾਂਦਾ, ਦਰਿਆ ਦੀ ਨਹਿਰ ਦਾ ਹੀ ਨਹਿਰ ਆ, ਇਹ ਨਹਿਰ ਆ
ਸਾਰਾ ਰਲ ਗਿਆ ਜੀ, ਇਕੱਠਾ ਹੀ ਹੋ ਗਿਆ ਪਾਣੀ ਦਰਿਆ ਦਾ
ਹੋਇਆ
ਸਾਰੇ ਪਿੰਡ
ਵੀ ਨਹਿਰ ਦਾ ਵੀ।
ਇੱਕ ਕੋਈ ਗੋਲੀ ਆ ਭਾਈ ਸਾਹਿਬ,
ਹਾਂ,
ਨਹਿਰ ਮੋਟੀ
ਖਾਲ ਲਿਓ ਭਾਈ ਨੂੰ।
ਵੇਖਣਾ ਉਹਨਾਂ ਦੇਖੋ, ਉਹਦਾ ਬਹੁਤ ਵੱਡਾ ਸੀ।
ਨਾ ਕੋਈ ਨਹੀਂ। ਹਾਂ।
ਬਾਲ ਲਾਣ ਕੋ ਤਾਂ
ਹਾਂ।